ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਸਵਾਗਤ ਹੈ ਤੁਹਾਡਾ JMG Studies ਦੇ ਇਸ ਅਫੀਸ਼ੀਅਲ YouTube channel ਤੇ। ਤੇ ਨਾਲ ਦੀ ਨਾਲ ਹਾਜ਼ਰ ਹਾਂ ਤੁਹਾਡੇ ਕੋਲ ਇੱਕ ਹੋਰ ਵੱਡੀ ਅਪਡੇਟ ਲੈ ਕੇ। ਸੋ ਅਧਿਆਪਕ ਵਰਗ ਦੇ ਲਈ ਇੱਕ ਬਹੁਤ ਹੀ ਖਾਸ ਤੇ ਵੱਡੀ ਅਪਡੇਟ ਹੈ। ਸੋ ਇਸ ਅਪਡੇਟ ਨੂੰ ਪੂਰਾ ਜਾਣਨ ਲਈ video ਨੂੰ ਅੰਤ ਤੱਕ ਜ਼ਰੂਰ ਦੇਖਣਾ ਤੇ ਸੁਣਨਾ। ਸੋ ਦੋਸਤੋ, ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਤੁਹਾਡੇ ਕੋਲ ਆਏ ਦਿਨ ਅਧਿਆਪਕ ਅਤੇ ਕੱਚੇ ਅਧਿਆਪਕਾਂ ਨਾਲ ਸੰਬੰਧਿਤ ਕੁਝ ਨਾ ਕੁਝ ਨਵੀਂ ਅਪਡੇਟ ਹੈ ਜਿਹੜੀ, ਉਹ ਜ਼ਰੂਰ ਤੁਹਾਡੇ ਅੱਗੇ ਹਾਜ਼ਰ ਕਰਦੇ ਹਾਂ। ਸੋ ਇੱਕ ਵਾਰ ਤੋਂ ਫਿਰ ਤੁਹਾਡਾ ਸਵਾਗਤ ਹੈ। ਦੋਸਤੋ, ਅਧਿਆਪਕ ਵਰਗ ਦੇ ਲਈ ਇੱਕ ਬਹੁਤ ਹੀ ਵੱਡੀ ਜਿਹੜੀ ਅਪਡੇਟ ਸਾਹਮਣੇ ਨਿਕਲ ਕੇ ਆਈ ਹੈ। ਤੁਹਾਨੂੰ ਪਤਾ ਹੀ ਹੈ ਕਿ ਕੁਝ ਅਧਿਆਪਕ ਨੇ ਖਾਸ ਤੌਰ ਤੇ ਇਸ ਚੀਜ਼ ਦੀ ਬੜੇ ਲੰਮੇ ਸਮੇਂ ਤੋਂ ਮੰਗ ਕਰ ਰਹੇ ਸੀਗੇ। ਸੋ ਪਿਛਲੇ ਹੀ ਦਿਨੀਂ ਜਿਹੜੀ ਕੈਬਨਿਟ ਮੀਟਿੰਗ ਹੋਈ ਹੈ, ਉਸ ਵਿੱਚ ਅਧਿਆਪਕ ਵਰਗ ਦੇ ਲਈ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਕਿ ਬਹੁਤ ਸਾਰੇ ਅਧਿਆਪਕ ਨੇ ਜਿਹੜੇ ਬਹੁਤ ਦੂਰ ਦੁਰਾਡੇ ਅਪੁਆਇੰਟ ਹੋਏ ਹੋਏ ਨੇ ਜਾਂ ਆਪਣੇ ਘਰ ਤੋਂ ਕਾਫੀ ਦੂਰ ਨੇ ਔਰ ਉਹਨਾਂ ਦੇ ਘਰ ਦੇ ਨੇੜੇ ਤੇੜੇ ਕੋਈ ਨਾ ਕੋਈ ਜਗ੍ਹਾ ਖਾਲੀ ਹੈ। ਸੋ ਔਰ ਨਾਲ ਦੀ ਨਾਲ ਉਹ ਸਾਰਾ ਸਾਲ, ਜੋ ਵੱਡੀ ਅਪਡੇਟ ਹੈ, ਸਾਰਾ ਸਾਲ ਉਹ ਆਪਣੇ ਪੋਰਟਲ ਦੇ ਉੱਪਰ ਜਾ ਕੇ ਕਦੋਂ ਵੀ ਬਦਲੀ ਦੇ ਲਈ ਅਪਲਾਈ ਕਰ ਸਕਦੇ ਨੇ। ਜੀ ਹਾਂ ਦੋਸਤੋ, ਸਾਰਾ ਸਾਲ ਬਦਲੀ ਕਿਸੇ ਵੀ ਟਾਈਮ ਕਰਵਾਉਣ ਦੇ ਲਈ ਜਿਹੜੀ ਪਾਲਿਸੀ ਹੈ, ਉਸ ਨੂੰ ਹਰੀ ਝੰਡੀ ਦੇ ਦਿੱਤੀ ਹੈ। ਨਵੀਂ ਅਧਿਆਪਕਾਂ ਦੀ ਬਦਲੀ ਸੰਬੰਧੀ ਜਿਹੜੀ ਪਾਲਿਸੀ ਹੈ, ਸਰਕਾਰ ਨੇ ਉਸ ਨੂੰ ਲਾਗੂ ਕਰ ਦਿੱਤਾ ਹੈ ਤੇ ਕੋਈ ਵੀ ਅਧਿਆਪਕ ਕਦੋਂ ਵੀ ਸਾਰਾ ਸਾਲ ਅਪਲਾਈ ਕਰਕੇ ਆਪਣੀ ਬਦਲੀ ਹੈ ਜਿਹੜੀ, ਉਹ ਕਰਵਾ ਸਕਦਾ ਹੈ ਆਪਣੇ ਨੇੜੇ ਦੇ ਸਟੇਸ਼ਨ ਤੇ। ਪਰ ਦੋਸਤੋ, ਇੱਕ ਗੱਲ ਤੁਹਾਨੂੰ ਜ਼ਰੂਰ ਇੱਥੇ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਬਦਲੀ ਖਾਸ ਤੌਰ ਤੇ ਉਹਨਾਂ ਅਧਿਆਪਕਾਂ ਦੇ ਲਈ ਹੈ ਜੋ ਕਿ ਦੂਰ ਦੁਰਾਡੇ ਨੇ, ਪਰ ਉਹਨਾਂ ਦਾ ਕੋਈ ਨਾ ਕੋਈ ਪਰਿਵਾਰਕ ਮੈਂਬਰ ਹੈ ਜਿਹੜਾ ਉਹਨਾਂ ਦੇ ਉੱਤੇ ਡਿਪੈਂਡ ਹੈ। ਭਾਵ ਕਿ ਜਿਵੇਂ ਕੋਈ ਕ੍ਰਿਟੀਕਲ ਇਲਨੈਸ ਦੇ ਨਾਲ ਕੋਈ ਉਹਨਾਂ ਦਾ ਪਰਿਵਾਰਕ ਮੈਂਬਰ ਹੈ ਜਾਂ ਉਹ ਖੁਦ ਕਿਸੇ ਤਰ੍ਹਾਂ ਦੀ ਪ੍ਰੋਬਲਮ ਦੇ ਨਾਲ ਪੀੜਤ ਹੈ, ਤਾਂ ਉਹ ਨੇੜੇ ਦੇ ਸਟੇਸ਼ਨ ਤੇ ਬਦਲੀ ਕਰਵਾ ਸਕਦਾ, ਕਿਉਂਕਿ ਉਹ ਆਪਣੇ ਪਰਿਵਾਰ ਦੇ ਨੇੜੇ ਰਹਿਣਾ ਚਾਹੁੰਦਾ ਔਰ ਉਹ ਜਾਇਜ਼ ਵੀ ਹੈ। ਸੋ ਇਸ ਤਰ੍ਹਾਂ ਜਸਟੀਫਾਈ ਕਰਵਾ ਕੇ, ਆਪਣੇ ਡਾਕੂਮੈਂਟ ਸਬਮਿਟ ਕਰਾ ਕੇ ਜਿਹੜਾ ਪੋਰਟਲ ਦੇ ਉੱਤੇ ਉਹ ਐਪਲੀਕੇਸ਼ਨ ਦੇ ਸਕਦਾ ਤੇ ਉਸ ਤੋਂ ਬਾਅਦ ਸਰਕਾਰ ਉਸ ਨੂੰ ਮਨਜ਼ੂਰ ਜਾਂ ਡਿਪਾਰਟਮੈਂਟ ਉਸ ਨੂੰ ਮਨਜ਼ੂਰ ਕਰੇਗਾ। ਤਾਂ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਹੈ, ਕਿਉਂਕਿ ਬਹੁਤ ਸਾਰੇ ਅਧਿਆਪਕ ਆਪਣੇ ਪਰਿਵਾਰ ਤੋਂ ਬਹੁਤ ਦੂਰ ਬੈਠੇ ਨੇ ਤੇ ਹਰ ਵਾਰ ਬਦਲੀ ਦੀ ਉਡੀਕਦੇ ਨੇ ਤੇ ਪਿਛਲੀਆਂ ਸਮਿਆਂ ਦੇ ਵਿੱਚ ਸਰਕਾਰਾਂ ਦੇ ਕੋਲ ਮਿੰਨਤਾਂ ਤਰਲੇ ਕੱਢਦੇ ਉਹ ਕਾਫੀ ਟਾਈਮ ਆਪਣੀਆਂ ਜੁੱਤੀਆਂ ਘਸਾ ਚੁੱਕੇ ਨੇ ਤੇ ਕਈ ਤਾਂ ਵੱਡੀਆਂ ਵੱਡੀਆਂ ਮੋਟੀਆਂ ਮੋਟੀਆਂ ਰਿਸ਼ਵਤਾਂ ਦੇ ਕੇ ਵੀ ਬਦਲੀਆਂ ਕਰਵਾਉਣ ਦੇ ਚਾਹਵਾਨ ਹੁੰਦੇ ਨੇ, ਕਿਉਂਕਿ ਉਹਨਾਂ ਦੀਆਂ ਮਜਬੂਰੀਆਂ ਬਹੁਤ ਵੱਡੀਆਂ ਹੁੰਦੀਆਂ ਨੇ। ਸੋ ਸਰਕਾਰ ਦੀ ਇੱਕ ਵਧੀਆ ਪਹਿਲ ਹੈ, ਅਧਿਆਪਕ ਵਰਗ ਲਈ ਇੱਕ ਚੰਗਾ ਜੋ ਮੈਸੇਜ ਹੈ, ਅਪਡੇਟ ਹੈ। ਸੋ ਸਾਰੇ ਹੀ ਅਧਿਆਪਕਾਂ ਨੂੰ ਇਸ ਤਰ੍ਹਾਂ ਦੀ ਜਾਣਕਾਰੀ ਕਿੱਦਾਂ ਲੱਗੀ, ਆਪਣੀ ਰਾਏ ਜਿਹੜੀ ਕਮੈਂਟਾਂ ਵਿੱਚ ਜ਼ਰੂਰ ਦੇਣਾ, video ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.